ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੋਨੀ ਭਗਤਾ। ਮੈਂ ਤੁਹਾਡੇ ਅੱਗੇ ਇੱਕ ਮੈਚ ਲੈ ਕੇ ਆਇਆ। ਇਹ ਮੈਚ ਭਿੰਡਰ ਕਲਾਂ ਵਰਸਸ ਸੈਦੋਕੇ। ਇਹ ਮੈਚ ਜੱਫਿਆਂ ਵਾਲਾ। ਇੰਜੋਏ ਕਰੋ ਮੈਚ ਨੂੰ ਤੇ ਕਮੈਂਟ ਕਰਕੇ ਦੱਸੋ ਵੀ ਮੈਚ ਕਿੱਦਾਂ ਲੱਗਿਆ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਆਪਣਾ ਚੈਨਲ ਕੱਬਡੀ_info।
ਸੈਮੀਫਾਈਨਲ ਦੇ ਨਾਲ।
ਪਹਿਲੀ ਰੇਡ ਕਹਿੰਦੇ ਭਿੰਡਰਾਂ ਵਾਲਾ ਰਮਨਾ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸੈੱਟ ਕਹਿੰਦੇ ਪਹਿਲਾਂ ਹੀ ਤਿੰਨਾਂ ਦਾ ਕਰ ਲਿਆ ਮੁੰਡਿਆਂ ਨੇ। ਆਹ ਮੈਚ ਵੀ ਅੱਜ ਦੇ ਦਿਨ ਦਾ one of the best match ਹੋਣ ਜਾ ਰਿਹਾ ਹੈ। ਅੱਜ ਦੇ ਦਿਨ ਦਾ ਟੌਪ ਨੋਚ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸ਼ੁਰੂ ਹੋ ਗਿਆ ਹੈ। ਲਓ ਰਮਨਾ ਭਿੰਡਰਾਂ ਵਾਲਾ ਕਬੱਡੀ ਪਾ ਰਿਹਾ ਹੈ। ਤਿੰਨ ਜਾਫੀ ਤਿਆਰ ਬਰ ਤਿਆਰ, ਸੈਦੋਕੇ ਦੀ ਟੀਮ ਖੇਡਦੀ ਹੈ। ਲਓ ਤਿੰਨਾਂ ਦੇ ਵਿੱਚੋਂ ਕੌਣ ਕੈਮਰੇ ਫੋਕਸ ਨੇ, ਆਹ ਦੁਨੀਆ ਨੇ ਨਿਗਾਹਾਂ ਕੱਢ ਲੀਆਂ। ਪੈਂਦੀ ਹੋਈ ਰੇਡ, ਲਓ ਰਮਨਾ ਤੇ ਸ਼ੀਲੂ, ਰਮਨਾ ਤੇ ਸ਼ੀਲੂ, ਰਮਨਾ ਤੇ ਸ਼ੀਲੂ, ਆ ਮੇਲਾ ਗੂੰਜ ਉੱਠਿਆ।
ਜੇ ਕਹਿੰਦੇ ਅੱਜ ਸੈਦੋ ਜਿੱਤ ਗਈ ਨਾ, ਫਾਈਨਲ ਦੇ ਵਿੱਚ ਪੁੱਜ ਗਈ ਤੇ ਲੋਕੀ ਗੱਲਾਂ ਕਰਨਗੇ। ਲੋਕੀ ਪਤਾ ਕੀ ਗੱਲਾਂ ਕਰਨਗੇ ਵੀ ਸ਼ੀਲੂ ਕੱਲਾ ਹੀ ਫਾਈਨਲ 'ਚ ਲੈ ਗਿਆ ਮੇਰੇ ਪੰਜਾਬੀ ਵੀਰੋ। ਪਰ ਇਹ ਸਮੇਂ ਦੀਆਂ ਗੱਲਾਂ ਹੋਣਗੀਆਂ ਵੀ ਫਾਈਨਲ ਕੌਣ ਖੇਡਦਾ। ਇਹ ਸੁੱਚਾ ਹੈ ਬਾ ਓਏ ਸੁੱਚਾ ਹੈ, ਨਹੀਂ ਉਹ ਰਿਸਾ ਨੌਜਵਾਨਾਂ ਤੇਰੀਆਂ। ਰਵੀ ਬੁਰਜ ਲਿੱਟਾਂ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਤਰਲੋਚਨ ਸਿੰਘ ਕਾਕੀ ਦੀ ਯਾਦ ਵਿੱਚ ਕਹਿੰਦੇ ਸ਼ੇਖ ਦੌਲਤ ਦਾ ਮੇਲਾ ਹੋਣਾ ਹੈ ਤੇ ਜਿਹਦਾ ਪਹਿਲਾ ਪ੍ਰਾਈਜ਼ ਰਕਬੇ ਵਾਲੇ ਦੀਪੀ ਸਿੱਧੂ ਵੱਲੋਂ ਦਿੱਤਾ ਜਾਣਾ ਮੇਰੇ ਵੀਰੋ। ਆਓ ਸਾਹਮਣੇ ਹਲਕਾ ਜਿਹਾ ਲੱਗਿਆ ਟੱਚ ਤੇ ਆਹ ਨੌਜਵਾਨ ਮੇਰੇ ਵੀਰੋ ਕਹਿੰਦੇ ਇੰਦਰਜੀਤ ਜੋਸ਼ਨ ਹੋਣਾ ਵੱਲੋਂ ਖੇਡ ਆਇਆ ਮਹਾਰਾਜਾ ਰਣਜੀਤ ਸਿੰਘ ਕਬੱਡੀ ਕਲੱਬ ਕੋਲਮ ਦੀ ਟੀਮ ਵੱਲੋਂ। ਲਓ ਅਗਲੀ ਕਬੱਡੀ ਤੇਜੀ ਕੈਂਡ ਵਾਲੇ ਦੀ।
ਲਓ ਤੇਜੀ ਕਹਿੰਦੇ ਕੈਂਡ ਵਾਲਾ, ਤੇਜੀ ਕੈਂਡ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਦੂਜਾ ਸੈਮੀਫਾਈਨਲ ਹੈ, ਟੌਪ ਦੀ ਟੱਕਰ ਹੈ। ਆਹ ਮੈਚ ਦੇ ਵਿੱਚ ਕੀ ਹੋਣਾ ਹੈ ਕਿ ਹਾਲੇ ਤੇ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਾਲੇ ਤੇ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਲਓ ਤੇਜੀ ਤੇ ਗਗਨ, ਆਹ ਮੁੰਡਾ ਸੂਰੇ ਵਾਲੀਆ ਵੀ ਸਿਰਾ ਕਰਾ ਗਿਆ, ਕੇਵਨ ਦਾ ਵੀਰ ਬੱਲੇ ਬੱਲੇ ਕਰਾ ਗਿਆ। ਨੰਬਰ ਜਾਫੀਆਂ ਦਾ। ਅਗਲੀ ਰੇਡ ਵਰਿੰਦਰ ਸਿੰਘ ਤੂਰ ਆ ਗਿਆ, ਵਰਿੰਦਰ ਸਿੰਘ ਤੂਰ।
ਵਰਿੰਦਰ ਤੂਰ ਪਿਸਟਲ ਭਿੰਡਰਾਂ ਵਾਲਾ ਬਾਈ ਬਲਜਿੰਦਰੇ ਦੇ ਪਿੰਡ ਦਾ। ਆਓ ਸਾਹਮਣੇ ਸ਼ੀਰਾ ਬੰਤਾ। ਕਹਿੰਦੇ ਮੇਰੇ ਵੀਰੋ ਦੁਨੀਆ ਦੇ ਵੱਡੇ ਨਾਮ ਹੋਏ ਐ। ਸ਼ੀਰਾ ਬੰਤਾ ਭਿੰਡਰ ਦੀ ਗੱਲ ਹੋਈ ਹੈ, ਸ਼ੀਰੇ ਭਿੰਡਰ ਦੀ ਗੱਲ ਹੋਈ ਹੈ। ਔਰ ਮੇਰੇ ਵੀਰੋ ਕਦੇ ਕਹਿੰਦੇ ਜੋੜਿਆਂ ਨੇ ਕਬੱਡੀ ਖੇਡੀ ਹੈ, ਕਦੇ ਵਿਜੇ ਹੁਣਾਂ ਦੀ ਗੱਲ ਚੱਲੀ ਹੈ। ਆਓ ਸਾਹਮਣੇ ਵੇਖਣਾ ਵੀ ਭਿੰਡਰਾਂ ਦਾ ਨਾਂ ਪਹਿਲੇ ਦਿਨ ਤੋਂ ਗੂੰਜਦਾ ਰਿਹਾ। ਆਓ ਸਾਹਮਣੇ ਕਬੱਡੀ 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 ਕਬੱਡੀ।
ਥਾਂਦੇ ਵਾਲੀਆ ਸੀਪਾ ਬੱਲੇ ਬੱਲੇ ਕਰਾ ਗਿਆ। ਲਓ ਥਾਂਦੇ ਵਾਲੀਆ ਸੀਪਾ ਤਕੜਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਇੱਕ ਪਾਸੇ ਦੋ ਜੱਫੇ ਹੈ, ਇੱਕ ਪਾਸੇ ਇੱਕ ਜੱਫਾ ਹੈ। ਬੜਾ ਵਧੀਆ ਮੁਕਾਬਲਾ, ਪਰ ਹਲੇ ਸ਼ੁਰੂਆਤ ਹੈ, ਹਲੇ ਮੈਚ ਬਾਕੀ ਹੈ ਕਿ ਟੀਜ਼ਰ ਹੀ ਦੇਖਿਆ ਏ, ਪਿਕਚਰ ਤੇ ਬਾਕੀ ਏ, ਪਿਕਚਰ ਤੇ ਬਾਕੀ ਏ। ਲਓ ਰਮਨੇ ਦੀ ਰੇਡ ਤੇ ਆਓ ਦੋ ਖਿਡਾਰੀਆਂ ਦੇ ਦਰਮਿਆਨ। ਲਓ ਰਮਨਾ ਤੇ ਸ਼ੀਲੂ, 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 ਆਓ ਬੱਲੇ ਬੱਲੇ ਹੋਈ ਪਈ ਹੈ। ਆਓ ਸ਼ੀਲੂ ਬੱਲੇ ਬੱਲੇ ਕਰਾ ਗਿਆ।
ਆਓ ਸ਼ੀਲੂ ਕਰਾਉਂਦਾ ਇਲੂ ਇਲੂ।
ਸ਼ੀਲੂ ਕਰਾਉਂਦਾ ਇੱਲੂ ਇੱਲੂ। ਲੰਡੇ ਕੇ ਵਾਲਾ ਲੱਖਾ ਪੁੱਜਾ ਹੋਇਆ ਹੈ। ਲੈ ਵੀ ਲੱਖਿਆ ਫੱਲੀ ਖੁਸ਼ ਹੁੰਦਾ ਹੋਣਾ, ਅਮਰੀਕਾ ਦੇ ਵਿੱਚ ਬੈਠਾ ਹੈ ਵੀ ਸਾਡਾ ਵੀਰ ਸ਼ੀਲੂ ਤਕੜਾ ਖੇਡਦਾ ਹੈ। ਲੰਡੇ ਕੇ ਦਾ ਕੱਪ ਵੀ ਮੇਰੇ ਵੀਰੋ ਅਪ੍ਰੈਲ ਦੇ ਮਹੀਨੇ ਦੇ ਵਿੱਚ ਵੱਡੇ ਪੱਧਰ ਤੇ ਖੇਡਿਆ ਜਾਊਗਾ ਇਸ ਸਾਲ ਵੀ। ਆਓ ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ ਪਿਛਲੇ ਸਾਲ ਦੀ ਤਰ੍ਹਾਂ। ਲਓ ਕਬੱਡੀ ਖੇਡ ਮੈਦਾਨ ਅੰਦਰ ਤੇਜ਼ੀ ਕੈਂਡ ਵਾਲੇ ਦੀ, ਚਾਰ ਜਾਫੀ ਤਿਆਰ। ਆਓ ਸਾਹਮਣੇ ਇੱਕ ਪਾਸੇ ਸੂਰੇ ਵਾਲੀਆ, ਸੂਰੇ ਵਾਲੀਆ।
ਇਹ ਸੂਰੇ ਵਾਲੀ ਆ, ਇਹ ਸੂਰੇ ਵਾਲੀ ਆ, ਸੂਰੇ ਵਾਲੀ ਆ। ਬਾਈ ਗਗਨ ਦੀ ਖੇਡ ਨੂੰ ਜਿਹੜੇ ਜਿਹੜੇ ਪਿਆਰ ਕਰਦੇ, ਤਾੜੀਆਂ ਮਾਰੋ ਮੁੰਡੇ ਦੇ ਲਈ ਜ਼ੋਰਦਾਰ।
ਹੁਣ ਬਾਕੀ ਛੱਡੋ, ਆਹ ਮੈਚ ਦੇ ਵਿੱਚ ਜੱਫੇ ਲੱਗਦੇ ਵੇਖੋ ਕਿਵੇਂ ਲੱਗਦੇ ਐ। ਆਹ ਮੈਚ ਦੇ ਵਿੱਚ ਮੇਰੇ ਵੀਰੋ ਜੱਫੇ ਵੇਖੋ ਕਿੱਦਾਂ ਲੱਗਦੇ ਐ। ਆਹ ਰਵੀ ਬੁਰਜ ਲਿੱਟਾਂ ਵਾਲਾ ਖੇਡ ਮੈਦਾਨ ਅੰਦਰ ਕਬੱਡੀ ਸ਼ੀਲੂ।
ਏ ਏ ਆਓ ਬੁਰਜ ਲਿੱਟਾਂ ਵਾਲਾ ਵੀ ਉੱਡਿਆ ਤੁਰਿਆ ਆਉਂਦਾ ਔਰ ਰਵੀ ਨੇ ਤਗੜਾ ਨੰਬਰ ਜੋੜ ਦਿੱਤਾ ਹੈ। ਮੈਚ ਕਹਿੰਦੇ ਸਿਰੇ ਦਾ ਚੱਲਦਾ, ਟੱਕਰ ਕਹਿੰਦੇ ਫਸਵੀਂ ਚੱਲਦੀ ਹੈ, ਕੋਈ ਬਾਹਲਾ ਫਰਕ ਨਹੀਂ। ਔਰ ਸੁੱਚਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਚੱਕੀ ਦੇ ਪੁਲ ਵਰਗੀਆਂ ਹਿੱਕਾਂ, ਜਿਗਰੇ ਗਾਡਰ ਨੇ, ਜੂਝ ਜੂਝ ਕੇ ਹੰਡਿਆਂ ਦਾ ਟੱਚ ਕਰਦੇ ਬਾਰਡਰ ਨੇ। ਲਓ ਸੁੱਚਾ ਤੇ ਗਗਨ, ਸੁੱਚਾ ਤੇ ਗਗਨ, ਪਰ ਸੂਰੇ ਵਾਲੀ ਇੱਕ ਪੰਜਾਬ
ਦੋਨਾਂ ਦਾ ਸੂਰੇ ਵਾਲਾ ਪਿੰਡ ਹੈ, ਇੱਕ ਦਾ ਹਰਿਆਣੇ ਦੇ ਵਿੱਚ ਹੈ, ਇੱਕ ਦਾ ਪੰਜਾਬ ਦੇ ਵਿੱਚ। ਆਓ ਵੀ ਫੇਰ ਇੱਥੇ ਸ਼ੋਅ ਚੱਲ ਰਿਹਾ ਹੈ। ਆਹ ਵੇਖਦਾ ਵੀ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਵੀਰੋ ਵਰਿੰਦਰ ਪਿਸਟਲ ਦਾਦਰ ਵਾਲੇ ਵਰਿੰਦਰ ਦੀਆਂ ਗੱਲਾਂ ਹੁੰਦੀਆਂ। ਇੱਕ ਪਾਸੇ ਪਿਸਟਲ, ਪਰ ਹਜੇ ਟੱਚ, ਪਰ ਨੰਬਰ ਰੇਡਰ ਦਾ ਹੈ, ਨੰਬਰ ਰੇਡਰ ਦਾ ਹੈ, ਨੰਬਰ ਵਰਿੰਦਰ ਪਿਸਟਲ ਦਾ।
ਨੰਬਰ ਨੰਬਰ ਰੇਡਰ ਦਾ।
ਲਓ ਅਗਲੀ ਕਬੱਡੀ ਖੇਡ ਮੈਦਾਨ ਅੰਦਰ
ਲਓ ਸੂਰੇ ਵਾਲੀਆ ਕਹਿੰਦੇ ਸੁੱਚਾ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੈ। ਸੂਰੇ ਵਾਲੀਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਬੜਾ ਵਧੀਆ ਮੁਕਾਬਲਾ ਦੋਨਾਂ ਹੀ ਟੀਮਾਂ ਦੇ ਦਰਮਿਆਨ ਕਿ ਪੁੱਤ ਨਾ ਜਦ ਫਰਜ਼ ਪਛਾਣੇ, ਧੀ ਵੀ ਜਦ ਲੈ ਜੇ ਥਾਣੇ, ਬਾਪੂ ਫਿਰ ਮੰਨ ਕੇ ਭਾਣੇ, ਅੱਖਾਂ ਨੂੰ ਭਰ ਜਾਂਦਾ ਏ, ਉਦੋਂ ਫਿਰ ਬੰਦਾ ਲੋਕੋ ਜਿਉਂਦੇ ਜੀ ਮਰ ਜਾਂਦਾ ਏ, ਉਦੋਂ ਫਿਰ ਬੰਦਾ ਲੋਕੋ ਜਿਉਂਦੇ ਜੀ ਮਰ ਜਾਂਦਾ ਏ। ਪਰ ਸੁੱਚਾ ਵੀ ਅੱਜ ਤੇ ਟੌਪ ਦੀਆਂ ਰੇਡਾਂ ਪਾ ਗਿਆ।
ਸੁੱਚਾ ਬਾਹ ਸੁੱਚਾ ਸੁੱਚਾ ਸੂਰਮਾ ਦੁੱਲਾ ਜਿਉਣਾ, ਇਹ ਗੱਲਾਂ ਹੁੰਦੀਆਂ। ਆਓ ਸਾਹਮਣੇ ਮੇਰੇ ਵੀਰੋ ਆ ਯਾਰ ਰਵੀ ਬੁਰਜ ਲਿੱਟਾਂ ਵਾਲਾ। ਚਾਰ ਨੇ, ਤਿੰਨ ਨੇ, ਤਿੰਨ ਨੇ, ਤਿੰਨ ਨੇ। ਆਓ ਸਾਹਮਣੇ ਨੰਬਰ ਸ਼ੀਲੂ ਬਾਹੂ ਅਕਬਰਪੁਰ ਦਾ। ਨੰਬਰ ਸ਼ੀਲੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਘਰ ਘਰ ਪੁੱਤ ਜੰਮਦੇ, ਸ਼ੀਲੂ ਹਰਿਆਣਾ ਨਹੀਂ ਕਿਸੇ ਨੇ ਬਣ ਜਾਣਾ। ਵਾਕਈ ਉਹ ਗੱਲ ਸਾਬਤ ਕਰ ਦਿੱਤੀ ਹੈ। ਲੈ ਵੀ ਥਾਂਦੇ ਵਾਲੀਆ, ਲੈ ਵੀ ਸੂਰੇ ਵਾਲੀਆ, ਜੇ ਮੈਚ ਜਿੱਤਣਾ, ਜੇ ਨੌਜਵਾਨਾਂ ਕੁਝ ਵੱਖਰਾ ਕਰਨਾ ਤੇ ਆ ਕੈਂਡ ਵਾਲਾ ਫੜਨਾ ਪੈਣਾ। ਜਿਵੇਂ ਕਹਿੰਦੇ ਹੁੰਦੇ ਵੀ ਕੈਂਡ ਵਾਲਾ ਫੜਨਾ ਪੈਣਾ। ਮੇਰੇ ਵੀਰੋ ਸਤਾਰਵਾਂ ਖੇਡ ਮੇਲਾ ਚੱਲਦਾ ਹੈ। ਨੌਜਵਾਨ ਸਪੋਰਟਸ ਕਲੱਬ ਚੂੜ ਚੱਕ ਵਧਾਈ ਦੀ ਹੱਕਦਾਰ ਹੈ। ਵੱਡਾ ਖੇਡ ਮੇਲਾ। ਆਓ ਫੜ ਲਿਆ ਸੀਪੇ ਨੇ, ਥਾਂਦੇ ਵਾਲੀਏ ਨੇ, ਕੈਂਡ ਵਾਲਾ ਤੇਜੀ। ਲਓ ਵਰਿੰਦਰ
ਮੈਨੂੰ ਲੱਗਦਾ ਵੀ ਹਾਲੇ ਤੱਕ ਤਿੰਨ ਚਾਰ ਜੱਫੇ ਉਧਰ ਲੱਗ ਗਏ ਤੇ ਚਾਰ ਪੰਜ ਇੱਧਰ ਲੱਗ ਗਏ, ਟੋਟਲ ਸੱਤ ਅੱਠ ਜੱਫੇ ਲੱਗ ਗਏ। ਆਹ ਮੈਚ ਕਹਿੰਦੇ ਜਾਫੀਆਂ ਦੇ ਜ਼ਿਆਦਾ ਪੁਆਇੰਟ। ਆਹ ਸਾਹਮਣੇ ਪੈਂਦੀ ਰੇਡ, ਪਰ ਹਾਲੇ ਸਮਾਂ ਬਾਕੀ ਹੈ। ਭਿੰਡਰਾਂ ਵਾਲਾ ਪਿਸਟਲ ਰੇਡ ਪਾ ਰਿਹਾ ਤੇ ਸੈਲਫ ਆਊਟ ਹੋ ਗਿਆ, ਭੱਜਿਆ ਜਾਂਦਾ ਸਿੱਧਾ ਹੀ ਲੰਘ ਗਿਆ। ਲਓ ਨੰਬਰ ਕਹਿੰਦੇ ਜਾਫੀਆਂ ਦੇ ਹਿੱਸੇ ਜਾ ਜੁੜਿਆ। ਬੜਾ ਵਧੀਆ ਮੁਕਾਬਲਾ। ਅਗਲੀ ਰੇਡ ਕਹਿੰਦੇ ਸੁੱਚਾ ਫੇਰ ਆ ਗਿਆ। ਇਹ ਮਰਦਾਂ ਦੀ ਖੇਡ ਹੈ, ਇਹ ਪਬਜੀ ਨਹੀਂ ਖੇਡੀ ਜਾ ਰਹੀ, ਇਹ ਕਹਿੰਦੇ ਮਰਦਾਂ ਦੀ ਖੇਡ ਖੇਡੀ ਜਾ ਰਹੀ ਹੈ। ਇਹ ਖੜੇ ਖੜੇ ਛੱਡ ਗਏ ਜੋ ਕੱਚੇ ਕੰਨਾਂ ਦੇ, ਪਰ ਦੂਸਰੇ ਪਾਸੇ ਥਾਂਦੇ ਵਾਲੀਆ ਫੇਰ, ਥਾਂਦੇ ਵਾਲੀਆ ਫੇਰ। ਆਓ ਸੀਪਾ ਕਹਿੰਦੇ ਫੇਰ ਸਿਰਾ ਲਾ ਗਿਆ। ਆਓ ਰੇਡਰ ਤੇ ਇੱਕ ਹਿਸਾਬ ਨਾਲ ਬੰਦ ਹੀ ਕੀਤੇ ਪਏ ਆ। ਆਓ ਰੇਡਰ ਤੇ ਇੱਕ ਹਿਸਾਬ ਦੇ ਨਾਲ ਬੰਦ ਹੀ ਕੀਤੇ ਪਏ ਐ। ਅਗਲੀ ਰੇਡ ਰਵੀ ਬੁਰਜ ਲਿੱਟਾਂ ਵਾਲਾ ਖੇਡ ਮੈਦਾਨ ਦੇ ਵਿੱਚ।
ਕਹਿੰਦੇ ਵੀ ਅੱਗੇ ਦਸਵਾਂ ਜੱਫਾ ਵੇਖਣਾ ਵੀ ਕਿਹੜਾ ਮਾਈ ਦਾ ਲਾਲ ਲਾਉਂਦਾ ਮੇਰੇ ਵੀਰੋ। ਆਹ ਮੈਚ ਦੇ ਵਿੱਚ ਹੁਣ ਤੱਕ ਨੌ ਜੱਫੇ ਲੱਗੇ ਐ, ਸਭ ਤੋਂ ਵੱਧ ਜੱਫਿਆਂ ਵਾਲਾ ਮੈਚ ਕਹਿੰਦੇ ਆਹ ਮੈਚ ਆ ਮੇਰੇ ਵੀਰੋ, ਨੌ ਜੱਫੇ, ਦਸਵਾਂ ਜੱਫਾ ਸ਼ੀਲੂ ਲਾ ਪਾਊ ਕਿ ਨਹੀਂ? ਪੰਜ ਪੰਜ ਜੱਫੇ ਹੋ ਗਏ ਐ। ਉਹ ਚੂੜ ਚੱਕ ਵਾਲੋ ਨਿਆਰਾ ਆਇਆ ਕਿ ਨਹੀਂ ਫਿਰ ਇੱਕ ਵਾਰੀ?
ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ, ਦੁਨੀਆ ਖੁਸ਼ ਹੈ।
ਸਾਰਾ ਚੂੜ ਚੱਕ ਖੁਸ਼ ਹੈ। ਉਹ ਕਲੱਬ ਵਾਲੇ ਮੁੰਡਿਓ ਖੁਸ਼ ਹੋ ਤੁਸੀਂ? ਹੱਥ ਖੜਾ ਕਰਕੇ ਦੱਸ ਦਿਓ ਇੱਕ ਵਾਰੀ। ਕੀਤੀ ਮਿਹਨਤ ਕਹਿੰਦੇ ਰੰਗ ਲੈ ਆਈ ਹੈ, ਸਾਰੇ ਮੁੰਡੇ ਖੁਸ਼ ਨੇ।
ਚਿਹਰਿਆਂ ਦੀ ਰੌਣਕ ਦੱਸਦੀ ਹੈ।
ਨੌਜਵਾਨ ਸਪੋਰਟਸ ਵਾਲੇ ਕਹਿੰਦੇ ਵੀ ਬੈਲ ਗੱਡੀਆਂ ਭਜਾਵਾਂਗੇ, ਦੱਸੀ ਵੀ ਬਾਈ ਕਿੰਨੀ ਤਰੀਕ ਨੂੰ ਭਜਾਵਾਂਗੇ।
ਲਓ ਗਗਨ ਸੂਰੇ ਵਾਲੀਆ, ਗਗਨ ਸੂਰੇ ਵਾਲੀਆ, ਗਗਨ ਸੂਰੇ ਵਾਲੀਆ, ਗਿਆਰ੍ਹਵਾਂ ਜਫਾ ਲਾ ਗਿਆ ਗਗਨ ਸੂਰੇ ਵਾਲੀਆ।
ਆਓ ਸਾਹਮਣੇ
ਇਸ ਮੈਚ ਦਾ ਗਿਆਰ੍ਹਵਾਂ ਜਫਾ ਲਾ ਗਿਆ। ਜਫੇ ਤੇ ਜਫਾ, ਠਾ ਜਫਾ ਸੂਰੇ ਵਾਲੀਏ ਗਗਨੇ ਨੇ ਦਿੱਤਾ ਲਾ ਜਫਾ।
ਲਾ ਜੱਫਾ, ਗਿਆਰਾਂ ਜੱਫੇ ਮੇਰੇ ਵੀਰੋ, ਕਹਿ ਦੇਣ ਦੀ ਗੱਲ ਹੈ, ਜਦੋਂ ਲੱਗਦੇ ਆ ਤੇ ਫਿਰ ਪਤਾ ਲੱਗਦਾ ਹੈ। ਗਿਆਰਾਂ ਜੱਫਿਆਂ ਵਾਲਾ ਮੈਚ ਕਹਿੰਦੇ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ। ਆਹ ਬਾਰ੍ਹਵਾਂ ਕੌਣ ਲਾਊਗਾ, ਇਹ ਸਮੇਂ ਦੀ ਗੱਲ ਹੋਣੀ ਹੈ। ਆਓ ਵਰਿੰਦਰ ਪਿਸਟਲ ਦੀ ਕਬੱਡੀ, ਬਾਰ੍ਹਵਾਂ ਜੱਫਾ, ਬਾਰ੍ਹਵਾਂ ਜੱਫਾ ਸ਼ੀਲੂ ਦਾ, ਸ਼ੀਲੂ ਦਾ। ਉਹ ਖੁਸ਼ ਹੋ ਚੂੜ ਚੱਕੀਓ,
ਲਓ ਕਹਿੰਦੇ ਜੱਫੇ ਤੇ ਜੱਫਾ ਲੱਗ ਰਿਹਾ, ਜੱਫੇ ਤੇ ਜੱਫਾ ਲੱਗ ਰਿਹਾ।
ਸਾਰਾ ਚੂੜ ਚੱਕ ਖੁਸ਼ ਹੈ।
ਯਾਰ ਹੁਣ ਇੱਕ ਗੱਲ ਹੈ, ਜੀ ਜਾ ਕਰਦਾ ਵੀ ਜਿੱਦਾਂ ਨਾ ਉਹ ਕ੍ਰਿਕਟ ਵਾਲਿਆਂ ਦੇ ਹੁੰਦੇ ਆ ਵੀ ਸਚਿਨ ਤੇਂਦੁਲਕਰ ਨੇ ਵਨਡੇ ਮੈਚਾਂ 'ਚ ਇੰਨੇ ਰਨ ਬਣਾਏ, ਟੈਸਟ 'ਚ ਇੰਨੇ ਬਣਾਏ, ਤੇ ਫਲਾਣੇ ਪਲੇਅਰ ਨੇ ਕਹਿੰਦੇ ਟੀ ਟਵੰਟੀ 'ਚ ਇੰਨੇ ਬਣਾਏ। ਤੇ ਹੁਣ ਕਿਤੇ ਇਹਨਾਂ ਪਲੇਅਰਾਂ ਦਾ ਅੰਕੜਾ ਹੋਵੇ ਨਾ ਵੀ ਆਹ ਮੁੰਡਾ ਇੱਕ ਸਾਲ 'ਚ ਇੰਨੇ ਜੱਫੇ ਲਾ ਗਿਆ, ਇਹ ਦਸ ਸਾਲ ਖੇਡਿਆ ਤੇ ਦਸਾਂ ਸਾਲਾਂ 'ਚ ਇੰਨੇ ਜੱਫੇ ਲਾ ਗਿਆ। ਹੁਣ ਤੇ ਕੋਈ ਏਦਾਂ ਦੀ ਟੈਕਨੀਕ ਕਬੱਡੀ 'ਚ ਵੀ ਚੱਲਣੀ ਚਾਹੀਦੀ ਹੈ, ਕਿਉਂਕਿ ਅੰਕੜੇ ਲੇਖਾ ਜੋਖਾ ਇਹ ਕਹਿੰਦੇ ਪੂਰੇ ਕੈਰੀਅਰ ਦਾ ਰਿਕਾਰਡ ਰੱਖਣਾ ਬਣਦਾ। ਜੇ ਕੋਈ ਵੀਰ ਏਦਾਂ ਦੀ ਨੌਲੇਜ ਰੱਖਦਾ ਇਹ ਜ਼ਰੂਰ ਧਿਆਨ ਦੇਵੇ।
ਅੱਜ ਦੇ ਸਮੇਂ ਦੀ ਮੁੱਖ ਲੋੜ ਹੈ। ਸੁਖਰਾਜ, ਤੂੰ ਗੱਲ ਲੱਖ ਰੁਪਈਏ ਦੀ ਕੀਤੀ ਹੈ। ਓਏ ਆਹ ਕੀ ਕਰ ਗਿਆ ਏ?
ਇਹ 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 ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਬੱਲੇ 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 ਬੱਲੇ। ਇਹ ਪਤੰਦਰ ਦੇ ਹੱਥ ਚੀਚੀ ਵੀ ਆ ਜੇ ਨਾ, ਉਹ ਵੀ ਨਹੀਂ ਛੱਡਦਾ।
ਇੰਨਾ
ਇਹਦੇ ਹੱਥ ਚੀਚੀ ਆ ਜੇ ਤੇ ਉਹ ਵੀ ਨਹੀਂ ਛੱਡਦਾ। ਉਹ ਕਬੱਡੀ ਦਾ ਨਿਆਰਾ ਆਇਆ ਕਿ ਨਹੀਂ ਫਿਰ?
ਸਵਾਲ ਹੈ। ਲੈ ਵੀ ਚੂੜ ਚੱਕ ਵਾਲਿਓ, ਪੰਜਾਬ ਦੀ ਧਰਤੀ ਹੈ ਤੇ ਗੁਰੂਆਂ ਦੀ ਧਰਤੀ ਦੇ ਜਕਾਰੇ ਵੀ ਲੱਗਣੇ ਚਾਹੀਦੇ ਆ।
ਮੇਲਾ ਬਣ ਗਿਆ।
ਇੱਕ ਜਕਾਰਾ ਚੜ੍ਹਦੀ ਕਲਾ ਵਾਲਾ ਲਾਉਣਾ ਆਪਾਂ, ਬੋਲੇ ਸੋ ਨਿਹਾਲ, ਸ੍ਰੀ ਅਕਾਲ। ਧੰਨਵਾਦ ਆ, ਜਿਉਂਦੇ ਰਹੋ, ਵਸਦੇ ਰਹੋ। ਆਓ ਸਾਹਮਣੇ ਕਹਿੰਦੇ ਭਿੰਡਰਾਂ ਵਾਲਾ ਵਰਿੰਦਰ ਫੇਰ ਕਬੱਡੀ ਪਾਉਣ ਲਈ ਵਾਧਾ ਹੋਇਆ।
ਆ ਰੌਣਕਾਂ ਲੱਗਦੀਆਂ ਰਹਿਣ, ਆ ਹਾਸੇ ਹੱਸਦੇ ਰਹਿਣ, ਆ ਮੇਰੇ ਰੰਗਲੇ ਪੰਜਾਬ ਦੀ ਧਰਤੀ ਮੇਰੇ ਵੀਰੋ ਇਸੇ ਤਰ੍ਹਾਂ ਝੂਮਦੀ ਰਵੇ, ਆਹ ਹਮੇਸ਼ਾ ਠੰਡੀਆਂ ਹਵਾਵਾਂ ਵਗਣ ਮੇਰੇ ਰੰਗਲੇ ਪੰਜਾਬ ਦੀ ਧਰਤੀ ਤੇ। ਕਦੇ ਵੀ ਚੌਦਾਂ ਮਾਰਚ ਵਰਗਾ ਦਿਨ ਕਬੱਡੀ ਤੇ ਨਾ ਆਵੇ, ਕਦੇ ਵੀ ਪੰਦਰਾਂ ਫਰਵਰੀ ਵਰਗਾ ਦਿਨ ਪੰਜਾਬ ਦੀ ਧਰਤੀ ਤੇ ਨਾ ਆਵੇ, ਕਦੇ ਵੀ ਉਨੱਤੀ ਮਈ ਵਰਗਾ ਦਿਨ ਮੇਰੇ ਪੰਜਾਬ ਦੀ ਧਰਤੀ ਤੇ ਨਾ ਆਵੇ। ਆਹ ਰੌਣਕਾਂ ਮੇਰੇ ਵੀਰੋ, ਆਹ ਚਿਹਰੇ ਇਸੇ ਤਰ੍ਹਾਂ ਖਿੜੇ ਰਹਿਣ, ਇਹ ਬਹਾਰਾਂ ਇਸੇ ਤਰ੍ਹਾਂ ਮੇਰੇ ਵੀਰੋ ਇਹਨਾਂ ਪਿੰਡਾਂ ਦੇ ਵਿੱਚ ਇਹ ਰੌਣਕਾਂ ਲੱਗਦੀਆਂ ਰਹਿਣ। ਮੇਲਾ ਸਿਰੇ ਦਾ, ਚੂੜ ਚੱਕ ਦਾ ਮੇਲਾ ਚੱਲਦਾ, ਤੇਜੀ ਕੈਂਡ ਕੌਡੀਆਂ ਪਾਉਂਦਾ, ਤੇਜੀ ਕੈਂਡ ਵਾਲਾ ਕੌਡੀਆਂ ਪਾ ਰਿਹਾ।
ਲਓ ਤੇਜੀ ਕਹਿਣ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਾਧਾ ਹੈ। ਇਧਰ ਥਾਂਦੇ ਵਾਲੀ ਸੀਪਾ ਫੇਰ, ਆਹ ਥਾਂਦੇ ਵਾਲੀ ਸੀਪਾ ਫੇਰ ਬੱਲੇ ਬੱਲੇ ਕਰਾ ਰਿਹਾ ਹੈ। ਲਓ ਦੋ ਖਿਡਾਰੀਆਂ ਦੇ ਦਰਮਿਆਨ ਟੱਕਰ ਸਿਰੇ ਦੀ ਹੈ। ਮੈਂ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਆਖਿਆ ਸੀਗਾ ਵੀ ਜਿਹੜੀ ਟੀਮ ਦੇ ਰੇਡਰ ਜ਼ਿਆਦਾ ਨੰਬਰ ਲੈ ਗਏ, ਕਿਉਂਕਿ ਜ਼ਿਆਦਾ ਜੱਫੇ ਵਾਲਾ ਮੈਚ ਬਣ ਜਾਣਾ। ਇੱਧਰ ਵੀ ਜੱਫਾ, ਉਧਰ ਵੀ ਜੱਫਾ। ਲਓ ਥਾਂਦੇ ਵਾਲੀ ਨੇ ਇੱਕ ਹੋਰ ਜੱਫਾ ਲਾ ਦਿੱਤਾ ਹੈ। ਐਨ ਕਹਿੰਦੇ ਲੈ ਵੀ ਜਲਾਲ ਵਾਲਾ, ਕਿੰਨੇ ਜੱਫੇ ਹੋ ਗਏ ਟੋਟਲ?
ਪੰਦਰਾਂ ਪੰਦਰਾਂ ਹੀ ਹੋ ਗਏ ਕਿ ਬਾਬਾ ਸੋਲਾਂ ਹੋ ਗਏ?
ਵਾਹ,
ਹਾਂ, ਪੰਦਰਾਂ ਜੱਫੇ ਹੋ ਗਏ ਐ। ਉਹ ਚੂੜ ਚੱਕ ਵਾਲੇ ਇੱਕ ਮੈਚ ਪੰਦਰਾਂ ਜੱਫੇ ਲੱਗਦੇ ਵੇਖੇ ਆ ਕਿਤੇ? ਤੁਸੀਂ ਕਹਿ ਦੋ ਹਾਂ ਆਹ ਮੈਚ ਲੱਗਦੇ ਵੇਖੇ ਆ ਜਿਹੜਾ ਖਿਡਾਇਆ ਜਾ ਰਿਹਾ। ਲਓ ਆ ਲਓ, ਆ ਲਓ, ਓ ਬਾਓ ਸ਼ੀਲੂ, ਬਾਓ ਸ਼ੀਲੂ, ਬਾਓ ਸ਼ੀਲੂ।
ਚੱਕ ਇੱਥੇ ਰੱਖ, ਮੈਂ ਸਵਾਮੋ
ਸ਼ੀਲੂ ਨੇ ਮੈਚ ਮੇਰੇ ਵੀਰੋ ਜਿੱਤ ਲਿਆ।
ਬਾਈ ਜੇ ਨਿਆਰਾ ਆਇਆ ਤੇ ਇੱਕ ਵਾਰੀ ਫੇਰ
ਅੱਜ ਗੱਲਾਂ ਕਰਵਾ ਦਿੱਤੀਆਂ। ਬੋਲੇ ਸੋ ਨਿਹਾਲ।
ਬਾਬੇ ਦੀ ਕਾਪੀ ਆਂਦੀ ਆ ਵੀ ਸ਼ੀਲੂ ਹਰਿਆਣੇ ਵਾਲਾ ਨੌ ਜੱਫੇ ਲਾ ਗਿਆ ਤੇ ਇਧਰ ਸੱਤ ਜੱਫੇ ਲੱਗੇ ਐ, ਗਿਆਰਾਂ ਭਿੰਡਰਾਂ ਦੇ ਤੇ ਸਾਢੇ ਚੌਦਾਂ ਸੈਦੋ ਦੇ। ਸਿਰੇ ਦਾ ਮੈਚ ਖੇਡਿਆ ਗਿਆ।
ਇਹ ਤਾਂ ਉਹ ਗੱਲ ਕਰਤੀ ਜਿਵੇਂ ਮੱਖਣ ਅਲੀ ਦੀ ਗੱਲ ਸੁਣਾਉਂਦੇ ਹੁੰਦੇ ਆ ਵੀ ਟੀਮ ਦੇ ਕੋਚ ਨੂੰ ਪੁੱਛਿਆ ਵੀ ਬਾਰਾਂ ਜੱਫੇ ਲਾ ਕੇ ਮੈਚ ਹਾਰ ਗਏ। ਉਹ ਕਹਿੰਦਾ ਵੀ ਬਾਰਾਂ ਜੱਫੇ ਲਾ ਕੇ ਮੈਚ ਕਿਵੇਂ ਹਾਰ ਗਏ? ਉਹ ਕਹਿੰਦਾ ਤੇਰਾਂ ਜੱਫੇ ਕੱਲਾ ਬਿੱਟੂ ਦਗਾਲ ਲਾ ਗਿਆ। ਆਹ ਮੈਚ ਦੇ ਵਿੱਚ ਵੀ ਉਹ ਗੱਲ ਹੋ ਗਈ। ਉਹਨਾਂ ਨੇ ਕਹਿਣਾ ਯਾਰ ਸੱਤ ਜੱਫੇ ਮੈਚ ਲਾ ਕੇ ਹਾਰ ਗਏ। ਉਹ ਕਹਿੰਦੇ ਵੀ ਸੱਤ ਜੱਫੇ ਲਾ ਕੇ ਕਿਵੇਂ ਹਾਰ ਗਏ? ਤੇ ਲੋਕਾਂ ਨੇ ਗੱਲਾਂ ਕਰਨੀਆਂ ਵੀ ਨੌ ਜੱਫੇ ਤਾਂ ਕੱਲਾ ਸ਼ੀਲੂ ਲਾ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ, ਇਹ ਰਿਕਾਰਡ ਹੈ। ਆਓ ਖੇਡ ਕਬੱਡੀ ਜਿੰਦਾਬਾਦ। ਖੇਡ ਕਬੱਡੀ ਨੂੰ ਪਿਆਰ ਕਰਨ ਵਾਲਿਓ, ਇਸੇ ਤਰ੍ਹਾਂ ਪਿਆਰ ਕਰਦੇ ਰਹੋ। ਤੁਸੀਂ ਪਿੱਲਰ ਹੋ ਕਬੱਡੀ ਦੇ, ਚੂੜ ਚੱਕ ਵਾਲਿਓ, ਬਹੁਤ ਬਹੁਤ ਮੁਬਾਰਕਬਾਦ ਤੁਹਾਨੂੰ ਅੱਜ ਦੇ ਇਸ ਖੇਡ ਮੇਲੇ ਦੀ। ਬੋਲਦਾ ਚੱਲਦਾ ਕੁਝ ਗਲਤ ਬੋਲਿਆ।